ਕਿ ਸਰ ਤੁਸੀਂ ਇੱਟਾਂ ਲਗਾ ਕੇ ਫੱਟੇ ਲਗਾ ਦਿਓ ਤਾਂ ਕਿ ਮੈਂਬਰ ਪਾਣੀ ਚੋਂ ਨਿਕਲ ਆਉਣ। ਮੈਂਬਰਾਂ ਨੇ ਕਾਰ 'ਚ ਦੇਖਿਆ ਵੀ ਕੋਈ ਨਹੀਂ, ਪਾਣੀ ਬਹੁਤ ਹੈ। ਸਾਨੂੰ ਉਹ ਆ ਕੇ ਅਨਾਉਂਸ ਨਹੀਂ ਕਰਦੇ ਕਿ ਜਾਂ ਤੇ ਅੱਜ ਹੀ ਇਲੈਕਸ਼ਨ ਹੋਣ ਜਾਂ ਸਾਨੂੰ ਉਹ ਉੱਥੇ ਕਨਫਰਮ ਡੇਟ ਅਨਾਉਂਸ ਕਰਨ, ਉੱਥੇ ਲਗਾਉਣ ਵੀ ਇਸ ਤਰੀਕ ਨੂੰ ਹੋਏਗੀ। ਵੈਸੇ ਸਾਡੀ ਤੇ ਹੋਈ ਆ ਵੀ ਅੱਜ ਹੀ ਇਲੈਕਸ਼ਨ ਹੋਣ, ਕਿਉਂਕਿ ਮੈਂਬਰ ਵਿਚਾਰਿਆਂ ਨੇ ਕਈਆਂ ਨੇ ਟਿਕਟਾਂ ਬੁੱਕ ਕਰਾਈਆਂ, ਕਿਸੇ ਨੇ ਬਾਹਰ ਜਾਣਾ, ਕਿਸੇ ਮੈਂ ਆਪ ਆਪ- ਆਪਣੀ ਬਾਹਰ ਜਾਣਾ ਸੀਗਾ, ਮੈਂ ਆਪਣੀ ਟਿਕਟ ਪੋਸਟਪੋਨ ਕਰਾਈ, ਮੇਰੇ ਬੇਟੇ ਨੇ ਬਾਹਰ ਜਾਣਾ ਸੀ। ਅਸੀਂ ਉਹ ਹੁਣ ਪਰਸੋਂ ਦੀ ਟਿਕਟ ਹੈ, ਉਹ ਇਹਦਾ ਮੈਂ ਫਿਰ ਹੀ ਚੇਂਜ ਕਰਾਵਾਂਗੇ।
ਅਸੀਂ ਆ ਕੇ ਕਿਹਾ ਹੋਇਆ ਹੈ ਕਿ ਬਈ ਬਾਹਰ ਪਾਣੀ ਬੜਾ ਖਲੋਤਾ ਹੈ, ਸਾਡੇ ਕੋਲ ਅੰਦਰ ਵੀ ਨਹੀਂ ਆਇਆ ਜਾ ਰਿਹਾ। ਅਸੀਂ ਨਿੱਕੇ ਨਿੱਕੇ ਇੱਟਾਂ ਤੇ ਪੈਰ ਰੱਖ ਕੇ ਆਏ ਹਾਂ, ਆਮ ਬੰਦਾ ਨਹੀਂ ਆ ਸਕਦਾ। ਸਾਡੀ ਤਾਂ ਮਜਬੂਰੀ ਸੀ, ਖਲੋਤੇ ਆਏ ਆਪ। ਉੱਥੇ ਇਹਨਾਂ ਨੇ ਸਵਾ ਗਿਆਰਾਂ ਵਜੇ, ਗਿਆਰਾਂ ਵਜੇ ਟੇਬਲਾਂ ਲਵਾਈਆਂ, ਫਿਰ ਮੈਂਬਰ ਅੰਦਰ ਆਣੇ ਸ਼ੁਰੂ ਹੋਏ ਆ। ਉਹਨਾਂ ਦੇ ਜਿਹੜੇ ਕਹਿੰਦੇ ਜੀ ਮੈਂਬਰ ਕੋਈ ਨਹੀਂ ਇਕੱਠਾ ਹੋਇਆ, ਤੀਹ ਮੈਂਬਰ ਇਕੱਠੇ ਹੋਏ ਸੀ ਉਸਲੇ। ਮੈਂ ਕਹਿੰਦਾ ਮਿਲੀ ਭਗਤ ਪ੍ਰਸ਼ਾਸਨ ਦੀ, ਪ੍ਰਸ਼ਾਸਨ ਦੀ ਤੇ ਬਣੀ ਸਰਦਾਰੀ, ਪ੍ਰਸ਼ਾਸਨ ਦੀ ਬਣੀ ਮੌਜ ਇੱਥੇ ਕਿ ਉਹਨਾਂ ਦਾ ਰਾਜ ਚੱਲਦਾ ਪਿਆ। ਹੁਣ ਕਲੱਬ ਕੋਲ ਪੈਸਾ ਆ ਗਿਆ ਤੇ ਉਹਨਾਂ ਦੀ ਨੀਤ 'ਚ ਖੋਟ ਹੋ ਗਿਆ। ਅਸੀਂ ਕਿਹਾ ਅੱਜ ਅੱਜ ਹੀ ਇਲੈਕਸ਼ਨ ਚਾਹੀਦੇ ਆ, ਤੁਸੀਂ ਭਾਵੇਂ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਲੇਟ ਕਰ ਲਓ, ਕੋਈ ਗੱਲ ਨਹੀਂ। ਜਿਹੜੇ ਮੈਂਬਰ ਹੈਗੇ ਵਿਹਲੇ ਥੋੜ੍ਹੀ ਹੈਗੇ, ਸਾਰੇ ਆਪਣੇ ਕੰਮ ਛੱਡ ਕੇ ਇੱਥੇ ਆਏ ਆ।
A G A Heritage Club ਨੂੰ ਲੈ ਕੇ ਇੱਕ ਨਵਾਂ ਵਿਵਾਦ ਸਾਹਮਣੇ ਆਇਆ। ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਕਲੱਬ ਨੂੰ ਲੈ ਕੇ ਇਲੈਕਸ਼ਨ ਜ਼ਰੂਰ ਹੈਗੇ ਸੀਗੇ, ਲੇਕਿਨ ਕਲੱਬ ਦੇ ਮੈਂਬਰਾਂ ਵੱਲੋਂ ਅੱਜ ਅ, ਜੋ ਨੋਵਲਟੀ ਚੌਂਕ ਤੋਂ ਅ, ਅਗਲੇ ਬੰਨੇ ਇੱਥੇ ਅੱਜ ਧਰਨਾ ਲਗਾ ਦਿੱਤਾ ਗਿਆ ਹੈ। ਤਾਂ ਅ, ਨਰੂਲਾ ਨਰੂਲਾ ਕੱਟ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹੈਗੇ ਆ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਮੈਂਬਰਸ ਹੈਗੇ ਨੇ, ਅੱਜ ਉਹਨਾਂ ਵੱਲੋਂ ਇੱਥੇ ਜੋ ਇਕੱਠੇ ਹੋ ਕੇ ਇਸ ਚੌਂਕ ਦੇ ਵਿੱਚ ਧਰਨਾ ਲਗਾ ਦਿੱਤਾ ਗਿਆ। ਤਾਂ ਕੀ ਮਾਮਲਾ ਜੀ, ਕੀ ਲੱਗਦਾ ਕਿ ਅੱਜ ਤੇ ਇਲੈਕਸ਼ਨ ਸੀਗੇ, ਤਾਂ ਇੱਥੇ ਧਰਨਾ ਲਗਾਉਣ ਦੀ ਕੀ ਲੋੜ ਪਈ?
ਧਰਨਾ ਲਗਾਉਣ ਦਾ ਇਹ ਹੋ ਗਿਆ ਜੀ, ਅੱਜ ਜਿਹੜੀ ਹੈ ਪਹਿਲੋਂ ਸਵੇਰੇ ਏਜੀਐਮ ਸੀ, ਉਸ ਤੋਂ ਬਾਅਦ ਅੱਜ ਜਿਹੜੀ ਹੈ ਇਲੈਕਸ਼ਨ ਹੋਣੀ ਸੀਗੀ। ਇਹ ਇਲੈਕਸ਼ਨ ਸੋਲਾਂ ਸਾਲਾਂ ਬਾਅਦ ਹੋਣੀ ਸੀਗੀ ਔਰ ਕਲੱਬ ਦੇ ਆਲਰੇਡੀ ਡਿਊ ਸੀ, ਜੀਐਸਟੀ ਦੇਣ ਵਾਲਾ, ਪ੍ਰੋਵੀਡੈਂਟ ਫੰਡ ਦੇਣ ਵਾਲਾ। ਹੁਣ ਪ੍ਰਸ਼ਾਸਨ ਨੇ, ਮੈਂਬਰਾਂ ਨੇ ਮਿਹਨਤ ਕਰਕੇ ਇਲੈਕਸ਼ਨ ਦੇ ਵਿੱਚ ਸਾਰਿਆਂ ਮੈਂਬਰਾਂ ਨੂੰ ਰਿਕੁਐਸਟ ਕੀਤੀ ਵੀ ਅਸੀਂ ਇਸ ਕਲੱਬ ਦੀ ਜਿਹੜੀ ਆਪਣਾ ਪੋਜੀਸ਼ਨਾਂ ਨੂੰ ਸੁਧਾਰਾਂਗੇ, ਇਹਨੂੰ ਇੱਕ ਵਧੀਆ ਕਲੱਬ ਬਣਾਵਾਂਗੇ। ਲੋਕਾਂ ਨੇ ਸਾਡੇ ਭਰੋਸੇ ਦੇ ਉੱਤੇ ਸੱਤਰ ਅੱਸੀ ਲੱਖ ਰੁਪਇਆ ਜਮ੍ਹਾਂ ਕਰਵਾਇਆ ਵਾ, ਸੱਤ ਸੌ ਤੇਰਾਂ ਮੈਂਬਰਾਂ ਨੇ ਜਮ੍ਹਾਂ ਕਰਵਾਇਆ। ਲੇਕਿਨ ਉਹਦੇ ਤੋਂ ਬਾਅਦ ਕੀ ਹੋਇਆ? ਇਹਨਾਂ ਦੇਖਿਆ ਪੈਸੇ ਇਕੱਠੇ ਹੋ ਗਏ ਨੇ, ਸਾਢੇ ਗਿਆਰਾਂ ਵਜੇ ਇਹਨਾਂ ਨੇ ਆਪਣਾ ਰੂਲਸ ਕਿਹਾ ਜੀ ਇਹ ਰੂਲਸ ਹੈ, ਜਦ ਕਿ ਅੱਜ ਤੱਕ ਮੈਮੋਰੰਡਮ ਦੇ ਮੁਤਾਬਕ ਹਰ ਦੋ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਹਰ ਇੱਕ ਸਾਲ ਬਾਅਦ ਏਜੀਐਮ ਹੋਣੀ ਹੈ। ਕਿਸੇ ਨੇ ਕਦੀ ਕੋਈ ਫੋਲੋ ਨਹੀਂ ਕੀਤਾ ਰੂਲ ਨੂੰ। ਅੱਜ ਉਹ ਰੂਲ ਫੋਲੋ ਯਾਦ ਆ ਗਈ ਹੈ। ਉਸ ਤੋਂ ਬਾਅਦ ਮੈਂਬਰਾਂ ਦੀ ਇੱਕ ਲਿਮਟ ਤੋਂ ਬਾਅਦ ਟਰਮੀਨੇਸ਼ਨ ਹੋਣੀ ਚਾਹੀਦੀ ਹੈ, ਕੋਈ ਟਰਮੀਨੇਸ਼ਨ ਨਹੀਂ ਹੋਈ। ਆਪਾਂ ਮੈਮੋਰੰਡਮ ਦੇ ਜਿੰਨੇ ਰੂਲਸ ਦੇਖ ਲਈਏ, ਉਹਨਾਂ ਚੋਂ ਨੱਬੇ ਪਰਸੈਂਟ ਫੋਲੋ ਨਹੀਂ ਹੋਏ, ਮੈਂ ਕਹਾਂਗਾ ਪਚਾਨਵੇਂ ਪਰਸੈਂਟ। ਇਹ ਅੱਜ ਛੋਟਾ ਜਿਹਾ ਜਿਹੜਾ ਟਾਈਮਿੰਗ ਆ, ਉਹ ਵੀ ਬਰਸਾਤ ਇੰਨੀ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਮੈਂਬਰ ਨੂੰ ਅੰਦਰ ਆਉਣ ਵਾਸਤੇ ਪ੍ਰੋਪਰ ਸਿਸਟਮ ਬਣਾਉਂਦੇ, ਕੋਈ ਰਸਤਾ ਬਣਾਉਂਦੇ। ਆਪਾਂ ਉਹ ਤੇ ਕੀਤਾ ਨਹੀਂ। ਆਪਾਂ ਉਹ ਪਾਣੀ ਦੇ ਵਿੱਚੋਂ ਮੈਂਬਰ, ਦੇਖੋ ਆਪਾਂ ਕਾਰ 'ਚ ਆ ਰਹੇ ਹਾਂ, ਗੱਡੀ ਉੱਥੇ ਅੱਗੇ ਆਏ, ਲਾ ਕੇ ਚਲੇ ਗਏ, ਲੇਕਿਨ ਉਹਦੇ ਅਗੇਂਸਟ ਮੈਂਬਰਾਂ ਵਾਸਤੇ ਮੈਂ ਉਹਨਾਂ ਨੂੰ ਕਹੀ ਗਿਆ ਕਿ ਸਰ ਤੁਸੀਂ ਇੱਟਾਂ ਲਗਾ ਕੇ ਫੱਟੇ ਲਗਾ ਦਿਓ ਤਾਂ ਕਿ ਮੈਂਬਰ ਪਾਣੀ ਚੋਂ ਨਿਕਲ ਆਉਣ। ਮੈਂਬਰਾਂ ਨੇ ਕਾਰ 'ਚ ਦੇਖਿਆ ਵੀ ਕੋਈ ਨਹੀਂ, ਪਾਣੀ ਬਹੁਤ ਹੈ, ਮੈਂਬਰ ਵਾਪਸ ਜਾਈ ਜਾ ਰਹੇ ਸੀ।
ਕੀ ਕਾਰਨ ਕੀ ਸਮਝਦੇ ਜੇ, ਕਿਉਂ ਇਦਾਂ ਕੀਤਾ ਗਿਆ? ਕਿਉਂਕਿ ਅੱਗੇ ਕਾਫੀ ਦੇਰ ਬਾਅਦ ਇਲੈਕਸ਼ਨ ਹੋਏ ਆ।
ਇਹਦੇ ਬਾਰੇ ਸਰ ਤੁਸੀਂ ਉਹਨਾਂ ਨੂੰ ਪੁੱਛੋ ਵੀ ਉਹਨਾਂ ਦੇ ਕੀ ਮਨਸ਼ਾ ਸੀ। ਅਸੀਂ ਕਿਸੇ ਦੀ ਮਨਸ਼ਾ ਬਾਰੇ ਕੋਈ ਨਹੀਂ ਕਹਿ ਸਕਦੇ ਸਰ।
ਅੱਜ ਤੁਸੀਂ ਇੱਥੇ ਸਾਰਾ ਰੋਡ ਜਾਮ ਕੀਤਾ, ਤਾਂ ਕਦੋਂ ਤੱਕ ਇਸੇ ਤਰੀਕੇ ਨਾਲ ਹੀ ਜਾਮ ਕਰੇ ਰਹੋ?
ਜਦੋਂ ਤੱਕ ਸਾਨੂੰ ਉਹ ਆ ਕੇ ਅਨਾਉਂਸ ਨਹੀਂ ਕਰਦੇ ਕਿ ਜਾਂ ਤੇ ਅੱਜ ਹੀ ਇਲੈਕਸ਼ਨ ਹੋਣ ਜਾਂ ਸਾਨੂੰ ਉਹ ਉੱਥੇ ਕਨਫਰਮ ਡੇਟ ਅਨਾਉਂਸ ਕਰਨ, ਉੱਥੇ ਲਗਾਉਣ ਵੀ ਇਸ ਤਰੀਕ ਨੂੰ ਹੋਏਗੀ। ਵੈਸੇ ਸਾਡੀ ਤੇ ਹੋਈ ਆ ਵੀ ਅੱਜ ਹੀ ਇਲੈਕਸ਼ਨ ਹੋਣ, ਕਿਉਂਕਿ ਮੈਂਬਰ ਵਿਚਾਰਿਆਂ ਨੇ ਕਈਆਂ ਨੇ ਜ- ਟਿਕਟਾਂ ਬੁੱਕ ਕਰਾਈਆਂ, ਕਿਸੇ ਨੇ ਬਾਹਰ ਜਾਣਾ, ਕਿਸੇ ਮੈਂ ਆਪ ਆਪ- ਆਪਣੀ ਬਾਹਰ ਜਾਣਾ ਸੀਗਾ, ਮੈਂ ਆਪਣੀ ਟਿਕਟ ਪੋਸਟਪੋਨ ਕਰਾਈ, ਮੇਰੇ ਬੇਟੇ ਨੇ ਬਾਹਰ ਜਾਣਾ ਸੀ। ਅਸੀਂ ਉਹ ਹੁਣ ਪਰਸੋਂ ਦੀ ਟਿਕਟ ਹੈ, ਉਹ ਇਹਦਾ ਮੈਂ ਫਿਰ ਹੀ ਚੇਂਜ ਕਰਾਵਾਂਗੇ।
ਤੇ ਪ੍ਰਸ਼ਾਸਨ ਕੀ ਕਹਿ ਰਿਹਾ ਹੁਣ? ਕਿਉਂਕਿ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈਗਾ, ਉਹਨਾਂ ਅੱਗੇ ਕੋਈ ਮੰਗ ਰੱਖੀ?
ਨਹੀਂ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ ਹਾਲੇ ਤੱਕ। ਹਾਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਨਹੀਂ ਆਇਆ ਜਿਹੜਾ ਆ ਕੇ ਸਾਨੂੰ ਦੱਸ ਸਕੇ ਵੀ ਅਸੀਂ ਇਹ ਕਰਾਂਗੇ।
ਆਸ ਹੈਗੀ ਹੈ ਕਿ ਆਵਾਜ਼?
ਅਸੀਂ ਤਾਂ ਇੱਥੇ ਹੀ ਬੈਠੇ ਹਾਂ ਸਰ, ਅੱਗੇ ਡੇਢ ਘੰਟਾ ਹੋ ਗਿਆ, ਦੋ ਘੰਟੇ। ਅਸੀਂ ਜਦੋਂ ਤੱਕ ਪ੍ਰਸ਼ਾਸਨ ਆ ਕੇ ਸਾਨੂੰ ਆਸ਼ਵਾਸਨ ਨਹੀਂ ਦੇਗਾ, ਉਹ ਵੀ ਰਿਟਨ ਚ, ਉਦੋਂ ਤੱਕ ਅਸੀਂ ਇੱਥੇ ਬੈਠੇ ਹਾਂ।
ਜੀ ਬਿਲਕੁਲ, ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ AGA heritage club ਨੂੰ ਲੈ ਕੇ ਜੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਅ, ਜਿੰਨੇ ਵੀ ਕਲੱਬ ਮੈਂਬਰਸ ਹੈਗੇ ਨੇ, ਉਹ ਅੱਜ ਇੱਥੇ ਮੌਜੂਦ ਹੈਗੇ ਨੇ, ਤਾਂ ਉਹਨਾਂ ਵੱਲੋਂ ਆਪਣੀ ਮੰਗ ਰੱਖੀ ਗਈ ਹੈ ਮੰਗ ਰੱਖੀ ਗਈ ਹੈ ਕਿ ਅ, ਜਿੰਨੇ ਵੀ, ਕਿਉਂਕਿ ਅੱਗੇ ਕਾਫੀ ਸਮੇਂ ਬਾਅਦ ਹੁਣ ਜੋ ਇਲੈਕਸ਼ਨ ਅੱਜ ਹੋਣੇ ਸੀਗੇ, ਲੇਕਿਨ ਇਲੈਕਸ਼ਨ ਅੱਜ ਨਹੀਂ ਹੋ ਸਕੇ, ਤਾਂ ਇਹਨਾਂ ਵੱਲੋਂ ਮੰਗ ਹੈਗੀ ਹੈ ਕਿ ਹੁਣ ਲਗਾਤਾਰ, ਕਿਉਂਕਿ ਜੇਕਰ ਗੱਲ ਕਰੀਏ ਅੱਜ ਇੱਥੇ ਇਕੱਠੇ ਹੈਗੇ ਨੇ, ਇਹਨਾਂ ਦੀ ਇਹੀ ਮੰਗ ਹੈ ਕਿ ਹੁਣ ਦੁਬਾਰਾ ਇਲੈਕਸ਼ਨ ਕਰ ਦਿੱਤੇ ਜਾਣ, ਕਿਉਂਕਿ ਜਿੰਨੀ ਦੇਰ ਤੱਕ ਪ੍ਰਸ਼ਾਸਨ ਜਾਂ ਕੋਈ ਆ ਕੇ ਕੋਈ ਗੱਲ ਨਹੀਂ ਕਰੇਗਾ, ਤਾਂ ਉਨੀ ਦੇਰ ਤੱਕ ਉਹਨਾਂ ਵੱਲੋਂ ਕੋਈ ਵੀ ਆਵਾਜ਼ ਜੋ ਇੱਥੇ ਕਹਿ ਲਈ ਕਿ ਧਰਨਾ ਇਸੇ ਤਰ੍ਹਾਂ ਨਾਲ ਲਾ ਕੇ ਰੱਖਿਆ ਜਾਊਗਾ। ਤਾਂ ਸਾਡੇ ਨਾਲ ਕੁਝ ਹੋਰ ਵੀ ਮੈਂਬਰ ਮੌਜੂਦ ਨੇ। ਕਿਵੇਂ ਵੇਖਦੇ ਹੋ ਜੀ ਜੋ ਵਤੀਰਾ ਅ, ਪ੍ਰਸ਼ਾਸਨ ਦਾ ਹੈ ਕਿ ਅੱਜ ਇਲੈਕਸ਼ਨ ਸੀਗੇ, ਕਿਉਂਕਿ ਅੱਗੇ ਬੜੇ ਸਮੇਂ ਬਾਅਦ ਹੋਣ ਲੱਗੇ ਇਲੈਕਸ਼ਨ, ਤੇ ਅੱਜ ਇੱਕੋ ਦਮ ਇਹੋ ਜਿਹਾ ਕੀ ਮਾਹੌਲ ਬਣ ਗਿਆ ਕਿ ਇੱਥੇ ਬਹਿਣਾ ਪਿਆ?
ਸਰ, ਇਸ ਤਰ੍ਹਾਂ ਵਾ, ਇੱਕ ਕ੍ਰਾਈਟੇਰੀਆ ਹੁੰਦਾ ਵੀ ਇਹਨਾਂ ਨੇ ਸਾਨੂੰ ਦਸ ਵਜੇ ਦਾ ਟਾਈਮ ਦਿੱਤਾ, ਬਰਸਾਤ ਆ ਗਈ, ਬਹੁਤ ਜ਼ਿਆਦਾ ਪਾਣੀ ਖੜਾ ਸੀ। ਦਸ ਵਜੇ ਦਾ ਟਾਈਮ ਦਿੱਤਾ ਵੀ ਬਾਰਾਂ ਵਜੇ ਤੱਕ ਏਜੀਐਮ ਦੀ ਮੀਟਿੰਗ ਹੈਗੀ ਆ। ਏਜੀਐਮ ਦੀ ਮੀਟਿੰਗ ਇੱਕ ਕ੍ਰਾਈਟੇਰੀਆ ਹੁੰਦਾ, ਠੀਕ ਹੈ ਜੀ। ਏਜੀਐਮ ਦੀ ਮੀਟਿੰਗ ਦਾ ਟਾਈਮ ਦਿੱਤਾ ਤੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਰਜਿਸਟਰਡ ਚੁੱਕ ਕੇ ਲੈ ਗਏ।
ਗੋਡੇ ਗੋਡੇ ਪਾਣੀ ਖਲੋਤਾ ਸੀ। ਤੁਸੀਂ ਇਹ ਸਮਝੋ, ਮੈਂ ਆਪ ਕੰਟੈਸਟੈਂਟ ਲੜ ਰਿਹਾ ਉੱਥੇ। ਅਸੀਂ ਆ ਕੇ ਕਿਹਾ ਹੋਇਆ ਹੈ ਕਿ ਭਈ ਬਾਹਰ ਪਾਣੀ ਬੜਾ ਖਲੋਤਾ ਹੈ, ਸਾਡੇ ਕੋਲ ਅੰਦਰ ਵੀ ਨਹੀਂ ਆਇਆ ਜਾ ਰਿਹਾ। ਅਸੀਂ ਨਿੱਕੇ ਨਿੱਕੇ ਇੱਟਾਂ ਤੇ ਪੈਰ ਰੱਖ ਕੇ ਆਏ ਹਾਂ, ਆਮ ਬੰਦਾ ਨਹੀਂ ਆ ਸਕਦਾ। ਸਾਡੇ ਤਾਂ ਮਜਬੂਰੀ ਸੀ, ਖਲੋਤੇ ਅਸੀਂ ਆਪ। ਦੂਜੇ ਮੈਂਬਰ ਵਾਪਸ ਜਾ ਰਹੇ, ਈਵਨ ਕਾਰ ਵੀ ਅੰਦਰ ਨਹੀਂ ਆ ਸਕਦੀ ਸੀ ਜਿਹੜਾ ਪੈਸੇ ਜਗ੍ਹਾ। ਉੱਥੇ ਇਹਨਾਂ ਨੇ ਸਵਾ ਗਿਆਰਾਂ ਵਜੇ, ਗਿਆਰਾਂ ਵਜੇ ਟੇਬਲਾਂ ਲਵਾਈਆਂ, ਫਿਰ ਮੈਂਬਰ ਅੰਦਰ ਆਣੇ ਸ਼ੁਰੂ ਹੋਏ ਆ। ਉਹਨੇ ਦੇ ਜਿਹੜੇ ਕਹਿੰਦੇ ਜੀ ਮੈਂਬਰ ਕੋਈ ਨਹੀਂ ਇਕੱਠਾ ਹੋਇਆ, ਤੀਹ ਮੈਂਬਰ ਇਕੱਠੇ ਹੋਏ ਸੀ ਉਸਲੇ ਤੇ ਏਜੀਐਮ ਕੈਂਸਲ ਕਰਤੀ, ਜਦ ਕਿ ਦਸ ਤੋਂ ਬਾਰਾਂ ਟਾਈਮ ਸੀ। ਕਾਨੂੰਨਨ ਇਹਨਾਂ ਨੂੰ ਇੱਕ ਘੰਟਾ ਵਧਾ ਕੇ ਸਾਢੇ ਬਾਰਾਂ ਜਾਂ ਇੱਕ ਵਜੇ ਤੱਕ ਵੇਟ ਕਰਨੀ ਚਾਹੀਦੀ, ਕਿਉਂਕਿ ਪਾਣੀ ਹੈਗਾ, ਹੱਲੇ ਹੀ ਪਾਣੀ ਉੱਥੇ ਇੰਨੀ ਧੁੱਪ ਦੇ ਬਾਵਜੂਦ, ਤੇ ਪਾਣੀ ਨਿਕਾਸੀ ਨਹੀਂ ਹੋਈ ਉੱਥੋਂ। ਤੇ ਉਸ ਤੋਂ ਬਾਅਦ ਇਹਨਾਂ ਨੇ ਰਜਿਸਟਰ ਵੀ ਚੁੱਕ ਲਿਆ। ਇੱਕ ਸੌ ਇਕੱਤੀ ਬੰਦੇ ਸਾਈਨ ਹੋ ਚੁੱਕੇ ਸੀ, ਇੱਕ ਸੌ ਚਾਲੀ ਤੇ ਏਜੀਐਮ ਹੋਣੀ ਚਾਹੀਦੀ ਆ।
ਤੇ ਫਿਰ ਕਿਸੇ ਨੂੰ ਮੈਸੇਜ ਨਹੀਂ ਗਿਆ, ਕਿਸੇ ਮੈਂਬਰ ਨੂੰ ਮੈਸੇਜ ਭੇਜੋ ਨਾ ਘਰ ਕਿ ਵੀ ਤੁਸੀਂ ਕੱਲ ਆਉਣਾ ਜ਼ਰੂਰੀ ਜੇ। ਕਿਸੇ ਨੂੰ ਮੈਸੇਜ ਨਹੀਂ ਗਿਆ, ਈਵਨ ਕੰਟੈਸਟੈਂਟ ਨੂੰ ਨਹੀਂ ਪਤਾ ਸੀ ਕਿ ਏਜੀਐਮ ਆਉਣੀ ਜ਼ਰੂਰੀ ਹੈ ਕਿ ਨਹੀਂ ਹੋਏਗੀ ਤੇ ਤੁਸੀਂ ਕੈਂਸਲ ਕਰ ਦਿਓਗੇ। ਕਿਸੇ ਨੂੰ ਉਹਨਾਂ ਨੇ ਦੱਸਿਆ ਨਹੀਂ।
ਪਰ ਕਿਵੇਂ ਵੇਖਦੇ ਪ੍ਰਸ਼ਾਸਨ ਦਾ ਕਿੰਨਾ ਕੁ ਵੱਡਾ ਫੇਲੀਅਰ ਹੈਗਾ, ਕਿਉਂਕਿ ਇਸ ਤਰੀਕੇ ਨਾਲ ਚੋਣਾਂ ਹੋਣੀਆਂ ਤੇ ਉੱਥੋਂ ਦੇ ਹਾਲਾਤ ਇੰਨੇ ਮਾੜੇ ਹੋਣੇ?
ਦੇਖੋ, ਇਹ ਸਾਰਾ ਫੇਲੀਅਰ ਪ੍ਰਸ਼ਾਸਨ ਦਾ ਹੈ। ਮੈਂ ਕਹਿੰਦਾ ਮਿਲੀ ਭਗਤ ਪ੍ਰਸ਼ਾਸਨ ਦੀ, ਪ੍ਰਸ਼ਾਸਨ ਦੀ ਤੇ ਬਣੀ ਸਰਦਾਰੀ, ਪ੍ਰਸ਼ਾਸਨ ਦੀ ਬਣੀ ਮੌਜ ਇੱਥੇ ਕਿ ਉਹਨਾਂ ਦਾ ਰਾਜ ਚੱਲਦਾ ਪਿਆ। ਹੁਣ ਕਲੱਬ ਕੋਲ ਪੈਸਾ ਆ ਗਿਆ ਤੇ ਉਹਨਾਂ ਦੀ ਨੀਤ 'ਚ ਖੋਟ ਹੋ ਗਿਆ। ਦੂਸਰੀ ਗੱਲ, ਜੇ ਪ੍ਰਸ਼ਾਸਨ ਦੀ ਨੀਤ ਹੁੰਦੀ, ਅੱਜ ਪ੍ਰਸ਼ਾਸਨ ਨੇ ਇੰਨਾ ਤਾਮਝਾਮ ਕੀਤਾ ਕਲੱਬ ਦਾ, ਲੱਖਾਂ ਰੁਪਏ ਖਰਚ ਕਰਕੇ ਇਲੈਕਸ਼ਨ ਕਰਾਉਂਦਾ ਪਿਆ, ਕੋਈ ਬੈਲਟ ਛਪਿਆ, ਤੰਬੂ ਲੱਗੇ, ਸਭ ਪੈਸਾ ਲੱਗਾ, ਸਾਡਾ ਲੱਗਾ ਮੈਂਬਰਾਂ ਦਾ, ਤੇ ਤੁਸੀਂ ਇੱਕਦਮ ਕਹੋਗੇ ਨਹੀਂ ਹੋਣਾ ਇਲੈਕਸ਼ਨ, ਇਹ ਕਿੱਥੋਂ ਦਾ ਤਰੀਕਾ?
ਤਾਂ ਹੁਣ ਜੇਕਰ ਪ੍ਰਸ਼ਾਸਨ ਦਾ ਕੋਈ ਇੱਥੇ ਆ ਕੇ ਇਹ ਕਹਿ ਲਈਏ ਕਿ ਆਲਾ ਅਧਿਕਾਰੀ ਇੱਥੇ ਆ ਕੇ ਗੱਲ ਨਹੀਂ ਕਰਦਾ, ਤਾਂ ਉਨੀ ਦੇਰ ਤੱਕ ਇੱਧਰ ਧਰਨਾ ਲੱਗਾ ਰਹੂ?
ਬਿਲਕੁਲ ਲੱਗਾ ਰਹੇਗਾ। ਅਸੀਂ ਕਿਹਾ ਅੱਜ ਅੱਜ ਹੀ ਇਲੈਕਸ਼ਨ ਚਾਹੀਦੇ ਆ, ਤੁਸੀਂ ਭਾਵੇਂ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਲੇਟ ਕਰ ਲਓ, ਕੋਈ ਗੱਲ ਨਹੀਂ। ਜਿਹੜੇ ਮੈਂਬਰ ਹੈਗੇ ਵਿਹਲੇ ਥੋੜ੍ਹੀ ਹੈਗੇ ਆ, ਸਾਰੇ ਆਪਣੇ ਕੰਮ ਛੱਡ ਕੇ ਇੱਥੇ ਆਏ ਆ।
ਹੁਣ ਕਿਸੇ ਆਲਾ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਆ ਤੁਹਾਡੀ?
ਸਾਡੇ ਨਾਲ ਕਿਸੇ ਨਾਲ ਵੀ ਅਜੇ ਕੰਟੈਕਟ, ਕੋਈ ਸਾਡੇ ਨਾਲ ਕੰਟੈਕਟ ਨਹੀਂ ਕਰਦਾ। We have been here from two hours. ਦੋ ਐਨੇ ਮੈਂਬਰ ਖਲੋਤਾ, ਸੌ ਮੈਂਬਰ, ਦੋ ਸੌ ਮੈਂਬਰ ਖਲੋਤਾ ਹੋਇਆ, ਪਾਣੀ ਦਾ ਵੀ ਇੰਤਜ਼ਾਮ ਨਹੀਂ ਹੈਗਾ। ਕੋਈ ਸਾਡਾ ਦਿਮਾਗ ਥੋੜੀ ਖਰਾਬ ਹੈਗਾ ਬਈ ਅਸੀਂ ਆ ਕੇ, ਪਰ ਅਸੀਂ ਇਹਦੇ ਆਪਣੇ ਹੱਕ ਲਈ ਲੜਨੇ। ਅਸੀਂ ਕੋਈ ਇਹ ਨਹੀਂ ਇਹਨਾਂ ਨੂੰ ਕਹਿੰਦੇ ਆ ਕੇ, ਲੇਕਿਨ ਤੁਹਾਨੂੰ ਸਾਡਾ ਨਾਲ ਕੋਆਪਰੇਟ ਕਰਨਾ ਚਾਹੀਦਾ। You should come here. ਆ ਕੇ ਸਾਨੂੰ ਆ ਕੇ ਤੁਸੀਂ ਕਹੋ, ਤੁਸੀਂ ਆ ਕੇ ਕਹਿਤਾ ਜੀ ਮੈਂ ਨੌਂ ਵਜੇ ਆਇਆ ਜੀ, ਮੈਂ ਡੇਢ ਘੰਟਾ ਵੇਟ ਕੀਤੀ ਹੈ ਤੇ ਮੈਂ ਚੱਲਿਆ ਜੀ। You are appointed ਕੀਤਾ ਗਿਆ ਤੁਹਾਡੀ ਸਾਡੇ ਵਾਸਤੇ, ਕਿ ਸਾਨੂੰ ਆ ਕੇ ਸਿਰਫ ਇਹ ਸੁਣਾਉਣ ਵਾਸਤੇ ਨਹੀਂ ਵੀ ਅਸੀਂ ਸਾਢੇ ਦਸ ਵਜੇ ਚੱਲੇ ਆ ਜੀ, ਰਜਿਸਟਰ ਚੁੱਕ ਕੇ ਲੈ ਕੇ ਚੱਲੇ ਆ, ਇਹ ਕੈਂਸਲ ਹੋ ਗਈ ਜੀ ਕਲੱਬ ਦੀ ਮੀਟਿੰਗ। ਪੰਜ ਸੌ ਬੰਦਾ ਬਾਹਰ ਖਲੋਤਾ ਹੋਇਆ ਕਾਹਦੇ ਵਾਸਤੇ? ਮੀਟਿੰਗ ਵਾਸਤੇ ਨਹੀਂ, ਇਲੈਕਸ਼ਨ ਕਰਨ ਵਾਸਤੇ, ਇਲੈਕਟ ਕਰਨ ਵਾਸਤੇ। ਤੇ ਜੇ ਤੁਸੀਂ ਸਾਡੇ ਨਾਲ ਕੋਆਪਰੇਟ ਨਹੀਂ ਕਰੋਗੇ ਤੇ ਤੁਸੀਂ ਸਾਡੇ ਕੋਲ ਕੀ ਐਕਸਪੈਕਟ ਕਰਦੇ ਹੋ? ਇਹਦਾ ਮਤਲਬ ਸਿਰਫ ਪੈਸੇ ਇਕੱਠੇ ਕਰਨਾ ਹੀ ਤੁਹਾਡਾ ਮਤਲਬ ਸੀ ਵੀ ਪੈਸੇ ਇਕੱਠੇ ਹੋ ਜਾਣ, ਇਹਨਾਂ ਦੀ ਇਲੈਕਸ਼ਨ ਕਰਾ ਦਿਓ, ਮੁੜ ਕੇ ਪੋਸਟਪੋਨ ਕਰ ਦਿਓ। This is not to be done. ਇਹ ਇੰਨੀ ਦੁਨੀਆ, ਇੰਨੀ ਬੇਵਕੂਫ ਦੁਨੀਆ ਥੋੜੀ ਹੈਗੀ ਜੇ। ਸਵੇਰੋਂ ਲੈ ਕੇ ਸ਼ਾਮ ਤੱਕ ਕੰਮ ਛੱਡ ਕੇ ਇੱਥੇ ਆਂਦੇ ਆ, ਕਾਹਦੇ ਵਾਸਤੇ ਆ? ਸਾਰੇ ਆਪਣਾ ਬਾ ਹੈਸੀਅਤ ਆਦਮੀ ਆ। ਜੇ ਕਿਸੇ ਨੇ ਵੀਹ ਹਜ਼ਾਰ, ਤੀਹ ਹਜ਼ਾਰ ਜਿੰਨੇ ਏਰੀਅਰ ਸੀ ਸਭ ਦਿੱਤੇ ਆ, ਤੇ ਕਿਸੇ ਹੋਪ ਵਾਸਤੇ ਹੀ ਦਿੱਤੇ ਆ ਨਾ, ਤੇ ਇਹ ਥੋੜੀ ਦੇ ਦਿੱਤੇ ਆ ਵੀ ਆ ਕੇ ਖਾ ਜਾਓ ਆ ਕੇ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨਾਲ ਹੈ, ਹਜੇ ਤੱਕ ਦੇਖ ਲਓ ਵੀ ਢਾਈ ਘੰਟਿਆਂ ਦੇ ਵਿੱਚ ਕੋਈ ਉਹਨਾਂ ਦਾ ਬੰਦਾ, ਕੋਈ ਨੁਮਾਇੰਦਾ ਉਹਨਾਂ ਦੇ ਆ ਕੇ ਸਾਡੇ ਨਾਲ ਕਿਸੇ ਦੇ ਨਾਲ ਕੋਆਪਰੇਟ ਨਹੀਂ ਕੀਤਾ। ਪੰਜ ਸੌ ਬੰਦਾ ਅੰਦਰ ਬੈਠਾ ਹੋਇਆ, ਜਿੰਨਾ ਮੈਂਬਰ ਹੈ ਸਾਰੇ ਦਾ ਸਾਰਾ ਅੰਦਰ ਹੈਗਾ ਜੀ।
ਜੀ, ਤਾਂ ਬਿਲਕੁਲ ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਰੋਸ਼ ਜੋ ਆ ਕਲੱਬ ਦੇ ਮੈਂਬਰਸ ਦੇ ਦਿਲਾਂ ਦੇ ਵਿੱਚ ਇੱਕ ਵੱਡਾ ਰੋਸ਼ ਪਾਇਆ ਜਾ ਰਿਹਾ। ਤਾਂ ਉੱਥੇ ਹੀ ਜੋ ਪੁਲਿਸ ਦੇ ਅਧਿਕਾਰੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਕਾਫੀ ਦੇਰ ਬਾਅਦ ਜੋ ਅੱਜ ਦੀ ਇਲੈਕਸ਼ਨ ਨੂੰ ਲੈ ਕੇ ਜੋ ਗੱਲਬਾਤ ਹੋਈ। ਤਾਂ ਸਰ, ਇੱਥੇ ਤੁਸੀਂ ਮੌਜੂਦ ਹੋ, ਕੀ ਦਿੱਕਤ ਪਰੇਸ਼ਾਨੀ ਹੋਣੀ ਹੈ? ਕਲੱਬ ਦੇ ਮੈਂਬਰਸ ਨੇ ਇੱਥੇ ਰੋਡ ਜਾਮ ਕਰ ਦਿੱਤੀ ਗਈ ਹੈ ਪੂਰੀ।
ਇਹਨਾਂ ਦਾ ਇੱਕ ਅੱਜ ਹੈਰੀਟੇਜ ਕਲੱਬ ਦੇ ਵਿੱਚ ਇਲੈਕਸ਼ਨ ਸੀਗੀਆਂ। ਇਹਨਾਂ ਨੂੰ ਕੁਝ ਟਾਈਮ ਦੇ ਲੈ ਕੇ ਟਾਈਮ ਦੇ ਨੂੰ ਲੈ ਕੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੁਝ ਮਤਭੇਦ ਹੋਏ ਨੇ, ਉਹ ਆ ਰਹੇ ਨੇ, ਇਹਨਾਂ ਦੇ ਆ ਕੇ ਜੋ ਵੀ ਡਾਊਟਸ ਹੈਗੇ ਨੇ ਉਹ ਕਲੀਅਰ ਕਰਨਗੇ। ਉਸ ਤੋਂ ਬਾਅਦ ਇਹ ਰੋਡ ਖੁੱਲ ਜੂਗਾ। ਰੋਡ ਖੁੱਲਿਆ ਹੋਇਆ, ਚੱਲ ਰਿਹਾ, ਪਬਲਿਕ ਚੱਲ ਰਹੀ ਹੈ।
ਜੀ, ਮਤਲਬ ਉਹਨਾਂ ਦੇ ਨਾਲ ਤੁਹਾਡੀ ਵੀ ਗੱਲਬਾਤ ਹੋ ਗਈ ਆ, ਥੋੜੀ ਦੇਰ ਨੂੰ ਆ ਰਹੇ ਨੇ?
ਹਾਂਜੀ ਹਾਂਜੀ, ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ, ਉਹ ਆ ਰਹੇ ਨੇ, ਮੇਰੀ ਗੱਲ ਹੋ ਗਈ ਹੋਈ ਹੈ। Thank you.
ਬਿਲਕੁਲ, ਇਹ ਸਨ ਜੋ ਇੱਧਰ ਦੇ ਜੋ ਕਹਿ ਸਕਦੇ ਹਾਂ ਕਿ ਡੀਐਸਪੀ ਸਾਹਿਬ ਨਾਰਥ ਦੇ, ਤਾਂ ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਜੋ ਅਧਿਕਾਰੀ ਨੇ ਉਹ ਵੀ ਇੱਥੇ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ, ਤਾਂ ਇਹਨਾਂ ਦੇ ਨਾਲ ਜ਼ਰੂਰ ਮੀਟਿੰਗ ਕਰਕੇ ਜੋ ਗੱਲਬਾਤ ਕਰਕੇ ਜ਼ਰੂਰ ਇਹਨਾਂ ਦੇ ਜੋ ਡਾਊਟਸ ਹੈਗੇ ਨੇ ਉਹ ਕਲੀਅਰ ਕੀਤੇ ਜਾਣਗੇ, ਤਾਂ ਜੋ ਇਹ ਧਰਨਾ ਹੈ ਜਲਦ ਤੋਂ ਜਲਦ ਖੁਲਵਾਇਆ ਜਾ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।